ਹਾਂਜੀ ਵੀ ਬਾਬਾ ਜੀ।
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ ਰੋਡਵੇਜ ਪਨਬੱਸ ਪੀਆਰਟੀਸੀ ਕੰਡਕਟਰ ਵਰਕਰ ਯੂਨੀਅਨ ਦਾ ਸੂਬੇ ਮੀਤ ਪ੍ਰਧਾਨ।
ਵਿੱਕੀ ਜੀ, ਐਕਸੀਡੈਂਟ ਹੋਇਆ ਬੱਸ ਉਲਟੀ ਕਿੰਨਾ ਕੁ?
ਇਹ ਦੇਖੋ ਜੀ, ਜਿਹੜੀ ਬੱਸ ਹੈ ਆਪਣੀ ਬੰਦੇ ਰੂਟ ਤੇ ਚੰਡੀਗੜ੍ਹੋਂ ਆਈ ਸੀ ਚੱਲ ਕੇ ਤੇ ਇਹ ਬਰਨਾਲੇ ਨੂੰ ਜਾ ਰਹੀ ਸੀਗੀ ਤੇ ਰਸਤੇ 'ਚ ਪਟਿਆਲੇ ਬੱਸ ਸਟੈਂਡ ਇਹਨੇ ਸਵਾਰੀਆਂ ਉਤਾਰਨੀਆਂ ਸੀ ਤੇ ਉੱਥੋਂ ਗੱਡੀ ਨੂੰ ਟਰਨ ਲੈਣ ਵਾਸਤੇ ਜਦੋਂ ਗੱਡੀ ਅ, ਮੁੜੀ ਬੱਸ ਸਟੈਂਡ ਵੱਲ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਟਰਾਲਾ ਆਇਆ ਤੇ ਜਿਹਦੇ ਵਿੱਚ ਡਰਾਈਵਰ ਦਾ ਕੋਈ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ ਤੇ ਉਹਦਾ ਫਰੰਟ ਆ ਕੇ ਇੱਕਦਮ ਬੱਸ ਦੇ ਪਿੱਛੇ ਵੱਜਿਆ ਤੇ ਜਿਹਦੇ ਨਾਲ ਜਿਹੜੀ ਬੱਸ ਸੀ ਉਹ ਕੰਟਰੋਲ ਨਹੀਂ ਹੋਈ ਹੈਗੀ ਤੇ ਅਨਕੰਟਰੋਲ ਹੋਣ ਕਾਰਨ ਉਹ ਫੁੱਟਪਾਥ 'ਤੇ ਚੜ੍ਹ ਕੇ ਪਲਟ ਗਈ ਤੇ ਜਿਹਦੇ ਵਿੱਚ ਅ, ਕਾਫੀ ਵੀਹ ਪੱਚੀ ਸਵਾਰੀਆਂ ਸੀ। ਚਾਰ ਪੰਜ ਸਵਾਰੀਆਂ ਜਿਹੜੀਆਂ ਹੈਗੀਆਂ ਉਹ ਐਡਮਿਟ ਆ ਤੇ ਨਾਲ ਸਾਡੇ ਜਿਹੜੇ ਡਰਾਈਵਰ ਕੰਡਕਟਰ ਆ ਉਹ ਵੀ ਰਜਿੰਦਰਾ ਹਸਪੀਟਲ ਐਡਮਿਟ ਆ ਜੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਲਗਭਗ ਸਾਢੇ ਤਿੰਨ ਚਾਰ ਵਜੇ ਦੀ ਗੱਲ ਹੈ ਜੀ।
ਕਿਵੇਂ ਦੀ ਹੁਣ ਕਾਰਵਾਈ ਜਾਂਦੀ ਹੈ?
ਕਾਰਵਾਈ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਦੇਖੋ, ਇੱਕ ਬੰਦੇ ਦੀ ਅਣਗਹਿਲੀ ਕਾਰਨ, ਨਸ਼ੇ ਦੇ ਵਿੱਚ ਡਰਾਈਵਰ ਸੀ, ਉਹ ਅਣਗਹਿਲੀ ਕਾਰਨ ਐਡਾ ਵੱਡਾ ਹਾਦਸਾ ਹੋਇਆ ਜਿਹਦੇ ਵਿੱਚ ਸਵਾਰੀਆਂ ਵੀ ਇੰਜਰਡ ਹੋਈਆਂ, ਚਾਰ ਤੋਂ ਪੰਜ ਸਵਾਰੀਆਂ, ਇੱਕ ਦੋ ਸਵਾਰੀਆਂ ਉਹ ਰਜਿੰਦਰਾ ਹਸਪੀਟਲ ਵੀ ਐਡਮਿਟ ਆ। ਜਿਹੜਾ ਸਾਡਾ ਕੰਡਕਟਰ ਸੀ ਉਹਦੇ ਵੀ ਸਿਰ ਦੇ ਵਿੱਚ ਕਾਫੀ ਜ਼ਿਆਦਾ ਸੱਟ ਵੱਜੀ, ਟਾਂਕੇ ਵਗੈਰਾ ਲੱਗਿਆ, ਛਾਤੀ ਦੇ ਗੁੱਝੀਆਂ ਸੱਟ ਸੱਟਾਂ ਲੱਗੀਆਂ, ਡਰਾਈਵਰ ਦੇ ਸੱਟ ਆ ਗਈ। ਕਹਿਣ ਦਾ ਭਾਵ ਇੱਕ ਬੰਦੇ ਦੀ ਅਣਗਹਿਲੀ ਕਾਰਨ ਐਡਾ ਵੱਡਾ ਹਾਦਸਾ ਹੋਇਆ ਤੇ ਅਸੀਂ ਚਾਹੁੰਦੇ ਹਾਂ ਵੀ ਉਹਤੇ ਬਣਦੀ ਕਾਰਵਾਈ ਹੋਵੇ ਤੇ ਜਿੰਨਾ ਸਾਡਾ ਨੁਕਸਾਨ ਹੋਇਆ ਉਹਦਾ ਜਿਹੜਾ ਉਹ ਹੈ ਉਹਨੂੰ ਜੁਰਮਾਨਾ ਜਾਂ ਫਾਈਨ ਹੈ ਉਹ ਕੀਤਾ ਜਾਵੇ।
ਕੋਈ ਜਾਨੀ ਨੁਕਸਾਨ ਤੋਂ ਬਚਾਓ ਹੈ?
ਬਿਲਕੁਲ ਜੀ, ਦੇਖੋ ਜਾਨੀ ਨੁਕਸਾਨ ਤੋਂ ਦਾ ਬਚਾਅ ਹੋਇਆ ਹੈਗਾ ਪਰ ਸੱਟਾਂ ਕਾਫੀ ਜ਼ਿਆਦਾ ਨੇ, ਸਾਡੇ ਕੰਡਕਟਰ ਦੇ ਕਾਫੀ ਜ਼ਿਆਦਾ ਸੱਟਾਂ ਨੇ, ਡਰਾਈਵਰ ਦੇ ਕਾਫੀ ਜ਼ਿਆਦਾ ਸੱਟਾਂ ਨੇ। ਇੱਕ ਦੋ ਸਵਾਰੀਆਂ ਵੀ ਇੰਜਰਡ ਹੋਈਆਂ ਤੇ ਇੱਕ ਸਵਾਰੀ ਵੀ ਉਰੇ ਐਡਮਿਟ ਆ। ਬਾਕੀ ਚਲੋ ਜਿਹੜੀਆਂ ਤਿੰਨ ਚਾਰ ਹੈਗੀਆਂ ਸੀ ਉਹ ਛੁੱਟੀ ਲੈ ਕੇ ਘਰ ਚਲੇ ਗਏ।
ਹਾਂਜੀ ਬਈ, ਕੀ ਨਾਮ ਆ ਤੁਹਾਡਾ?
ਗੁਰਵਿੰਦਰ ਸਿੰਘ ਬਾਈ।
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਮੇਰਾ ਨਾਮ ਹੈ।
ਠੀਕ, ਅਤੇ ਕਿਹੜਾ ਡਿਪੂ ਆ?
ਬਰਨਾਲਾ ਡਿਪੂ ਬਾਈ।
ਠੀਕ, ਕਿੱਥੋਂ ਆ ਰਹੇ ਸੀ? ਕੀ ਹਾਦਸਾ ਵਾਪਰਿਆ ਤੁਹਾਡਾ?
ਮੈਂ ਚੰਡੀਗੜ੍ਹ ਤੋਂ ਆ ਰਿਹਾ ਸੀ, ਚੰਡੀਗੜ੍ਹ ਤੋਂ ਆ ਰਿਹਾ ਸੀਗਾ ਐਂਟ ਬੱਸ ਸਟੈਂਡ ਵਾਸਤੇ, ਪਟਿਆਲੇ ਸਵਾਰੀ ਉਤਾਰਨੀ ਸੀਗੀ ਅਤੇ ਉਹ ਪਿੱਛੋਂ ਟਰਾਲਾ ਆਇਆ ਇੱਕ ਆਇਆ, ਉਹ ਬੇਕੰਟਰੋਲ ਬਹੁਤ ਓਵਰ ਸਪੀਡ ਸੀਗਾ, ਉਹਨੇ ਬੈਕ ਸਾਈਡ 'ਤੇ ਆ ਕੇ ਟੱਕਰ ਮਾਰੀ ਗੱਡੀ ਨੂੰ, ਗੱਡੀ ਪਲਟਾ ਤੀ। ਉਹਦੀ ਡਰਿੰਕ ਕਰੀ ਹੋਈ ਸੀਗੀ ਅਤੇ ਮੈਂ ਪਟਿਆਲੇ ਬੱਸ ਐਂਟਰ ਕਰਨਾ ਸੀ, ਬੱਸ ਸਟੈਂਡ ਨੂੰ ਐਂਟਰ ਹੋਣਾ ਸੀਗਾ ਜੀ, ਬੱਤੀ 'ਤੇ ਕ੍ਰੋਸ ਕਰ ਰਿਹਾ ਸੀਗਾ ਜੀ ਪਟਿਆਲੇ ਐਂਟਰ ਬੱਸ ਸਟੈਂਡ ਵਿੱਚ ਐਂਟਰ ਹੋਣ ਵਾਸਤੇ।
ਠੀਕ।